ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਤੋਂ, ਜਿੱਥੇ ਕਿ ਇੱਕ ਡੈਰੀ ਦੇ ਵਿੱਚ ਰੱਖੀਆਂ ਗਈਆਂ ਗਾਵਾਂ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਇੱਕ ਗਾਂ ਦੀ ਮੌਕੇ ਉੱਤੇ ਮੌਤ ਹੋ ਗਈ, ਜਦੋਂ ਕਿ ਇੱਕ ਗਾਂ ਨੂੰ ਜੇਰੇ ਇਲਾਜ ਲਈ ਪਸ਼ੂ ਹਸਪਤਾਲ ਭੇਜਿਆ ਗਿਆ ਹੈ, ਜਦੋਂ ਕਿ ਚਾਰ ਹੋਰ ਗਾਵਾਂ ਦਾ ਇਲਾਜ ਡੈਰੀ ਫਾਰਮ ਦੇ ਵਿੱਚ ਹੀ ਕੀਤਾ ਜਾ ਰਿਹਾ ਹੈ ਤੇ ਅਜੇ ਵੀ ਇੱਕ ਗਾਂ ਦੀ ਸਥਿਤੀ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਵਾਰਦਾਤ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਰੋਸ਼ ਫੈਲ ਗਿਆ ਹੈ ਤੇ ਖਾਸ ਕਰਕੇ ਹਿੰਦੂ ਸੰਗਠਨਾਂ ਦੇ ਵਿੱਚ ਇਸ ਘਟਨਾ ਦੇ ਬਾਰੇ ਜ਼ਿਆਦਾ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ ਤੇ ਹੁਣ ਹਿੰਦੂ ਸੰਗਠਨ ਸੜਕਾਂ ਉੱਤੇ ਉਤਰ ਕੇ ਪ੍ਰਦਰਸ਼ਨ ਕਰਨ ਦੀ ਤਿਆਰੀ ਕਰ ਰਹੇ ਹਨ ਤੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਨ ਕਿ ਜਲਦੀ ਤੋਂ ਜਲਦੀ ਇਹਨਾਂ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ। ਉੱਥੇ ਹੀ police ਨੇ ਇਸ ਮਾਮਲੇ ਦੇ ਵਿੱਚ ਕੜਾ ਐਕਸ਼ਨ ਲੈਂਦੇ ਹੋਏ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਫੋਰੈਂਸਿਕ ਟੀਮਾਂ ਬੁਲਾ ਕੇ ਫਿੰਗਰਪ੍ਰਿੰਟ ਲਏ ਜਾ ਰਹੇ ਹਨ ਤਾਂ ਕਿ ਆਰੋਪੀਆਂ ਦੀ ਪਛਾਣ ਹੋ ਸਕੇ। ਉੱਥੇ ਹੀ ਡੈਰੀ ਮਾਲਕ ਵੱਲੋਂ ਕੁਝ ਸ਼ੱਕੀ ਲੋਕਾਂ ਦੀ ਜਾਣਕਾਰੀ police ਨੂੰ ਦਿੱਤੀ ਗਈ ਹੈ। ਹਿੰਦੂ ਸੰਗਠਨ ਦੇ ਨੇਤਾ ਸੰਜੀਵ ਘਨੌਲੀ ਇਸ ਮੌਕੇ ਘਟਨਾ ਵਾਲੇ ਸਥਾਨ ਉੱਤੇ ਪਹੁੰਚਿਆ ਤੇ ਉਹਨਾਂ ਨੇ ਇਸ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ police ਪ੍ਰਸ਼ਾਸਨ ਵੱਲੋਂ ਜਲਦ ਹੀ ਇਹਨਾਂ ਆਰੋਪੀਆਂ ਨੂੰ ਨਹੀਂ ਪਕੜਿਆ ਗਿਆ ਤਾਂ ਸ਼ਿਵ ਸੈਨਾ ਵੱਲੋਂ ਵੱਡੇ ਪੱਧਰ ਉੱਤੇ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਜਿਸ ਦੀ ਜ਼ਿੰਮੇਵਾਰੀ police ਪ੍ਰਸ਼ਾਸਨ ਦੀ ਹੋਵੇਗੀ। ਗਾਵਾਂ ਉੱਤੇ ਹਮਲਾ ਹੋਣ ਦੇ ਚੱਲਦੇ ਹੋਏ ਮਾਮਲਾ ਕਾਫੀ ਸੈਂਸਿਟਿਵ ਹੈ ਅਤੇ ਲੋਕਾਂ ਦੀ ਨਿਗਾਹ ਵੀ police ਵੱਲ ਲੱਗੀ ਹੋਈ ਹੈ ਕਿ ਕਦੋਂ ਆਰੋਪੀਆਂ ਨੂੰ police ਗ੍ਰਿਫਤਾਰ ਕਰਦੀ ਹੈ ਤੇ ਉਹਨਾਂ ਨੂੰ ਇਸ ਦਰਿੰਦਗੀ ਦੀ ਸਜ਼ਾ ਮਿਲੇ। ਫਿਲਹਾਲ ropar ਦੇ ਵਿੱਚ ਮਾਹੌਲ ਤਣਾਅਪੂਰਨ ਹੈ ਅਤੇ police ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ। ਬੜੇ ਦੁੱਖ ਹਿਰਦੇ ਨਾਲ ਦੱਸਣਾ ਪੈ ਰਿਹਾ ਹੈ ਵੀ ਅੱਜ ropar ਦੇ ਵਿੱਚ ਸਾਡੀਆਂ ਛੇ ਗਊ ਮਾਤਾਵਾਂ ਤੇ ਹਮਲਾ ਕੀਤਾ ਗਿਆ ਚਾਕੂਆਂ ਦੇ ਨਾਲ। ਇੱਕ ਮਾਤਾ ਦੀ ਡੈਥ ਹੋ ਗਈ ਤੇ ਇੱਕ ਦੇ ਥਣਾਂ ਦੇ ਵਿੱਚ ਚਾਕੂ ਫਸਿਆ ਵਾ ਰਹਿ ਗਿਆ। ਉਹ ਤੋਂ ਇਲਾਵਾ ਚਾਰ ਗਾਵਾਂ ਤੇ ਹੋਰ ਚਾਕੂਆਂ ਨਾਲ ਵਾਰ ਕੀਤੇ ਗਏ। ਇਹ ਕੈਸੇ ਮਾਹੌਲ ਅੱਜ ਇਲੈਕਸ਼ਨਾਂ ਦਾ, punjab ਦੇ ਵਿੱਚ ਹਾਲਾਤ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣ ਬੁੱਝ ਕੇ ਗਊ ਮਾਤਾ ਤੇ ਹਮਲਾ ਕੀਤਾ ਗਿਆ ਵੀ ਹਿੰਦੂ ਭੜਕਣ। ਅਸੀਂ ਪ੍ਰਸ਼ਾਸਨ ਤੇ ਵਿਸ਼ਵਾਸ ਕਰਦੇ ਹਾਂ, ਸਰਕਾਰ ਤੇ ਵਿਸ਼ਵਾਸ ਕਰਦੇ ਹਾਂ, ਉਸ ਪਰਮਾਤਮਾ ਤੇ ਵਿਸ਼ਵਾਸ ਕਰਦੇ ਹਾਂ। ਅਸੀਂ ਅੜਤਾਲੀ ਘੰਟੇ ਦੇ ਵਿੱਚ ਜੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ropar ਸ਼ਹਿਰ ਹੀ ਨਹੀਂ, ਪੂਰੇ punjab ਤੋਂ ਗਊ ਮਾਤਾ ਦੇ ਭਗਤ, ਸ਼ਿਵ ਸੈਨਿਕ, ਹਿੰਦੂ ਸਮਾਜ ਦੇ ਲੋਕ ਇਕੱਠੇ ਹੋ ਕੇ ਇੱਥੇ ਜਾਮ ਲਾਣਾ ਪਿਆ ਜਾਮ ਲਾਵਾਂਗੇ, ਮਾਰਕੀਟ ਬੰਦ ਕਰਾਉਣੀ ਪਈ ਮਾਰਕੀਟ ਬੰਦ ਕਰਾਵਾਂਗੇ।
ਕੁਝ ਵੀ ਕਰਨਾ ਪਵੇ, ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅਸੀਂ ਸਮਾਂ ਦੇ ਦਿੱਤਾ ਪ੍ਰਸ਼ਾਸਨ ਨੂੰ। ਅੱਜ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ, D G P law and order Arpit Shukla ji ਨੇ ਵੀ ਵਿਸ਼ਵਾਸ ਦਵਾਇਆ ਵੀ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਅਸੀਂ ਪ੍ਰਸ਼ਾਸਨ ਦੇ ਵਿੱਚ ਰੜਕਾ ਨਹੀਂ ਬੰਨ੍ਹਣਾ ਚਾਹੁੰਦੇ, ਅਸੀਂ ਉਹਨਾਂ ਨੂੰ ਪੂਰਾ ਟਾਈਮ ਦਿੰਦੇ ਆ। ਅਸੀਂ ਅਠਤਾਲੀ ਘੰਟੇ ਦਾ ਸਮਾਂ ਦੇ ਦਿੱਤਾ। ਨਹੀਂ ropar ਸ਼ਹਿਰ ਦੇ ਵਾਸੀ ਨਹੀਂ, ਪੂਰੇ ਪੰਜਾਬ ਦੇ ਜਿੰਨੇ ਗਊ ਭਗਤ ਨੇ ਉਹ ਇੱਥੇ ਆਣਗੇ। ਫਿਰ ਸਾਡੇ ਹੱਥ 'ਚ ਜੇ ਕਾਨੂੰਨ ਆਏਗਾ, ਪ੍ਰਸ਼ਾਸਨ ਨਾ ਕਹੇ, ਸਰਕਾਰ ਨਾ ਕਹੇ ਵੀ ਕਾਨੂੰਨ ਨੂੰ ਹੱਥ 'ਚ ਲਿੱਤਾ। ਅਸੀਂ ਅਠਤਾਲੀ ਘੰਟੇ ਦਾ ਸਮਾਂ ਦਿੱਤਾ, ਸਾਡੀ ਗਊ ਮਾਤਾ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਦੀ, ਗੁਰੂ ਪੀਰਾਂ ਦੀ ਧਰਤੀ, ਅੱਜ ਗਊ ਮਾਤਾ ਦਾ ਐਡਾ ਬੜਾ ਅਤਿਆਚਾਰ ਸਾਡੇ ropar 'ਚ ਹੋਇਆ ਤੇ ਅਸੀਂ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰਾਂਗੇ। ਜੈ ਗਊ ਮਾਤਾ।
ਅੱਜ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਥਾਣਾ ਸਿਟੀ rupnagar ਵਿਖੇ ਇਤਲਾਹ ਮਿਲੀ ਕਿ ਪਰਮਵੀਰ ਵਾਸੂਦੇਵ ਦੇ ਡੇਅਰੀ ਫਾਰਮ ਉੱਤੇ ਰੱਖੀਆਂ ਹੋਈਆਂ ਗਊਆਂ ਉੱਤੇ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਤੇਜ਼ ਤਿਆਰ ਹਥਿਆਰਾਂ ਨਾਲ ਗਊਆਂ ਨੂੰ ਜ਼ਖਮੀ ਕੀਤਾ ਗਿਆ। ਇਤਲਾਹ ਮਿਲਦੇ ਹੀ ਐ- police ਨੇ ਤੁਰੰਤ ਅ, ਕਾਰਵਾਈ ਕਰਦੇ ਹੋਏ ਅ, ਪਰਮਵੀਰ ਵਾਸੂਦੇਵ ਦੇ ਤਾਏ ਦੇ ਲੜਕੇ ਵਿਸ਼ਾਲ ਵਾਸੂਦੇਵ ਦੇ ਬਿਆਨਾਂ ਉੱਤੇ ਬੀਐਨਐਸ ਅਤੇ Prevention of Cruelty to Animal Act ਦੇ ਤਹਿਤ ਵੱਖਰੀਆਂ ਵੱਖਰੀਆਂ ਧਾਰਾਵਾਂ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।